ਸ਼ਹੀਦ ਭਗਤ ਸਿੰਘ ਨਗਰ ਦੇ ਬੁਰਜ ਟਹਿਲਦਾਸ ਬੰਨ ਦੇ ਬਾਰੇ ਮੁਲਾਕਾਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜੀ ਦੇ ਨਾਲ ਕਰਵਾਵਾਂਗੇ। ਆਓ ਵੇਖੀਏ ਡਿਪਟੀ ਕਮਿਸ਼ਨਰ ਸਾਹਿਬ ਕੀ ਕਹਿ ਰਹੇ ਹਨ।
ਕਿਸ ਤਰ੍ਹਾਂ ਦੀ ਸਥਿਤੀ ਹੈ? ਜੇ ਸ਼ਹੀਦ ਭਗਤ ਸਿੰਘ ਨਗਰ ਦੇ ਸਾਰੇ ਹੀ ਪੁਆਇੰਟਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀ ਤਾਜ਼ੀ ਸਥਿਤੀ ਹੈ?
ਅਸੀਂ ਜੀ ਇਸ ਵੇਲੇ ਬੁਰਜ ਟਹਿਲਦਾਸ ਖੜੇ ਹੈਗੇ ਆ। ਇਹ ਸਾਡੇ ਜ਼ਿਲ੍ਹੇ ਦਾ 6ਵਾਂ ਕ੍ਰਿਟੀਕਲ ਪੁਆਇੰਟ ਹੈਗਾ ਤੇ ਸਭ ਤੋਂ ਪਹਿਲਾਂ ਜਿਹੜਾ ਸਾਡਾ ਪੁਆਇੰਟ ਸੀਗਾ ਪੰਦਰਾਵਲ ਸੀਗਾ, ਜੋ ਇਹਦੇ ਬਿਲਕੁਲ ਲਾਗੇ ਹੀ ਹੈਗਾ। ਉੱਥੇ ਹੁਣ ਹਾਲਾਤ ਕਾਫੀ ਜ਼ਿਆਦਾ ਜਿਹੜੇ ਹੈਗੇ ਨੇ ਉਹ ਠੀਕ ਹੈਗੇ ਨੇ ਤੇ ਕਿਸੇ ਤਰੀਕੇ ਦਾ ਕੋਈ ਮਸਲਾ ਨਹੀਂ। ਉੱਥੇ ਦੇ ਸਰਪੰਚ ਸਾਹਿਬ ਵੀ ਹੁਣੇ ਸਾਡੇ ਨਾਲ ਗੱਲ ਕਰ ਰਹੇ ਸੀਗੇ। ਉਸ ਤੋਂ ਬਾਅਦ ਢੈਂਗੜਪੁਰ ਤੁਸੀਂ ਸਾਰਿਆਂ ਨੇ ਦੇਖਿਆ ਹੈਗਾ, ਉੱਥੇ ਵੀ ਬੜਾ ਮੈਸਿਵ ਲੈਵਲ ਤੇ ਅਸੀਂ ਕੰਮ ਕੀਤਾ ਹੈਗਾ। ਸਭ ਤੋਂ ਜ਼ਿਆਦਾ ਅਹਿਮ ਯੋਗਦਾਨ ਜਿਹੜਾ ਹੈਗਾ ਉਹ ਜ਼ਿਲ੍ਹੇ ਦੇ ਸੰਗਤਾਂ ਦਾ, ਲੋਕਾਂ ਦਾ, ਲੋਕਲ ਜਿਹੜੇ ਹੈਗੇ ਨੇ ਵਾਸੀਆਂ ਦਾ, ਉਹਨਾਂ ਦਾ ਸਭ ਤੋਂ ਵੱਧ ਯੋਗਦਾਨ ਰਿਹਾ ਹੈਗਾ। ਤੇ ਮੈਂ ਇਹ ਬੜੀ ਖੁਸ਼ੀ ਨਾਲ ਕਹਿਣਾ ਚਾਹਾਂਗਾ ਕਿ ਉਹਨਾਂ ਦੇ ਯੋਗ ਸਦਕਾ ਹੀ ਸੀਗਾ ਜਿਹੜਾ ਕਿ ਅਸੀਂ ਇਹ ਚੀਜ਼ਾਂ ਨੂੰ ਇਸ ਸਟੇਜ ਤੱਕ ਆਪਾਂ ਖਿੱਚਣ 'ਚ ਕਾਮਯਾਬ ਹੋਏ ਹਾਂ ਤੇ ਬਚਾਅ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਜਿੱਥੇ ਨੌਜਵਾਨ ਵੀਰਾਂ ਨੇ ਵੱਡੀ ਸੇਵਾ ਨਿਭਾਈ ਹੈ, ਉੱਥੇ ਬੀਬੀਆਂ, ਭੈਣਾਂ, ਮਾਤਾਵਾਂ ਨੇ ਵੀ ਲੰਗਰ ਬਣਾ ਕੇ ਤਕਰੀਬਨ 10-12 ਦਿਨਾਂ ਤੋਂ ਲਗਾਤਾਰ ਰਾਤ ਦਿਨ ਸੇਵਾ ਕੀਤੀ ਹੈ। ਉਹਨਾਂ ਦੇ ਜਜ਼ਬੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਿਸੇ ਵੀ ਪੁਆਇੰਟ ਤੇ ਤੁਸੀਂ ਚਲੇ ਜਾਓ, ਪ੍ਰਸ਼ਾਸਨ ਜਿਹੜਾ ਹੈਗਾ, ਸਾਡੇ ਸਾਰਿਆਂ ਦੇ ਦਿਮਾਗ 'ਚ ਹੁੰਦਾ ਵੀ ਜੀ ਬਚਾਅ ਦਾ ਕੰਮ ਕੀਤਾ ਜਾਵੇ, ਲੇਬਰ ਵੱਧ ਤੋਂ ਵੱਧ ਮੁਹੱਈਆ ਕਰਾਈ ਜਾਵੇ, ਸੰਗਤਾਂ ਆ ਜਾਣ। ਲੇਕਿਨ ਕਿਸੇ ਵੀ ਪੁਆਇੰਟ ਦੇ ਉੱਤੇ ਸਾਨੂੰ ਇੱਕ ਤੋਂ ਦੂਜੀ ਵਾਰੀ ਇਸ ਚੀਜ਼ ਬਾਰੇ ਸੋਚਣਾ ਹੀ ਨਹੀਂ ਪਿਆ ਜੀ ਕਿ ਰੋਟੀ ਕਿੱਥੋਂ ਆਊਗੀ। ਠੀਕ ਹੈ ਜੀ, ਤੋਂ ਲੰਗਰ ਤੇ ਆਪਣੇ ਆਪ ਹੀ ਗੁਰੂ ਮਹਾਰਾਜ ਦਾ ਲੰਗਰ ਜਿਹੜਾ ਹੈਗਾ ਉਹ ਚੱਲੀ ਜਾ ਰਿਹਾ ਹੈਗਾ ਤੇ ਉਹਨਾਂ ਦੇ ਜਜ਼ਬੇ ਦੀ ਜੀ ਮੈਂ ਇਹਦੇ ਵਿੱਚ ਕੀ ਹੋਰ ਗੱਲ ਕਰਾਂ ਜੀ ਇਸ ਤੋਂ।
ਜਿਹੜੇ ਨੌਜਵਾਨ ਵੀਰਾਂ ਨੇ ਸੇਵਾ ਨਿਭਾਈ ਹੈ, ਕੀ ਉਹਨਾਂ ਨੂੰ 26 ਜਨਵਰੀ ਤੇ ਸਪੈਸ਼ਲ ਸਨਮਾਨ ਕੀਤਾ ਜਾਵੇਗਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਕੀਤਾ ਜਾਵੇਗਾ।
ਜੀ, thank you.